Channel Punjabi ਦੇ canada news ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਮੈਂ ਹਰਸ਼ਦੀਪ ਸਿੰਘ, ਹੈਡਲਾਈਨਸ ਦੇ ਨਾਲ ਕਰਦੇ ਹਾਂ ਸ਼ੁਰੂਆਤ। ਬ੍ਰਿਟਿਸ਼ ਕੋਲੰਬੀਆ ਦੀ ਸਰਕਾਰ ਦੇ ਵੱਲੋਂ ਟੈਰਿਫ ਵਿਰੋਧੀ ਕੰਪੇਨ ਨੂੰ ਲੈ ਕੇ ਮਾਹਰਾਂ ਦੀ ਰਾਏ, ਕਿਹਾ ਇਹ ਮਹਿੰਗਾ ਸੌਦਾ ਹੋ ਸਕਦਾ ਹੈ ਸਾਬਤ। ਓਂਟਾਰੀਓ ਦੀ ਕੰਪੇਨ ਕਾਰਨ ਟ੍ਰੇਡ ਟਾਕਸ ਹੋਈਆਂ ਬੰਦ। ਨਿਊ ਵੈਸਟਮਿੰਸਟਰ ਦੇ ਮੇਅਰ ਪੈਟਰਿਕ ਜੌਨਸਟਨ ਨੇ ਸ਼ਹਿਰ ਦੇ ਵਿੱਚ ਸਪੀਡ ਕੈਮਰਿਆਂ ਨੂੰ ਪ੍ਰਵਾਨਗੀ ਦੇਣ ਦੀ ਪ੍ਰੋਵਿੰਸ਼ੀਅਲ ਸਰਕਾਰ ਤੋਂ ਕੀਤੀ ਮੰਗ, ਕਿਹਾ ਸੜਕ ਸੁਰੱਖਿਆ ਅਤੇ ਜੋਖਮ ਘਟਾਉਣ ਦੇ ਲਈ ਇਹ ਜ਼ਰੂਰੀ। ਅਲਬਰਟਾ ਸਰਕਾਰ ਦੇ ਵੱਲੋਂ ਬੈਕ ਟੂ ਵਰਕ ਕਾਨੂੰਨ ਦਾ ਟੀਚਰਸ ਯੂਨੀਅਨ ਦੇ ਵੱਲੋਂ ਸਖਤ ਵਿਰੋਧ, ਹੋਰ ਯੂਨੀਅਨਸ ਨੂੰ ਵੀ ਨਾਲ ਆਉਣ ਦਾ ਦਿੱਤਾ ਸੱਦਾ। ਭਲਕੇ ਤੱਕ ਟੀਚਰਸ ਦਾ ਜੌਬ ਤੇ ਵਾਪਸ ਜਾਣਾ ਜ਼ਰੂਰੀ। ਹੁਣ ਜਾਂਦੇ ਖਬਰਾਂ ਵਿਸਤਾਰ ਦੇ ਨਾਲ। ਓਂਟਾਰੀਓ ਦੀ ਪ੍ਰੋਵਿੰਸ਼ੀਅਲ ਸਰਕਾਰ ਦੇ ਵੱਲੋਂ ਟੈਰਿਫ ਵਿਰੋਧੀ ਚ ਕੀਤੀ ਗਈ ਐਡਵਰਟਾਈਜ਼ਮੈਂਟ ਦੇ ਨਾਲ ਦੋਵੇਂ ਮੁਲਕਾਂ ਦੇ ਦਰਮਿਆਨ ਇਸ ਸਮੇਂ ਟ੍ਰੇਡ ਟਾਕਸ ਬੰਦ ਨੇ। ਇਸੇ ਸਮੇਂ ਦੌਰਾਨ ਹੀ ਬ੍ਰਿਟਿਸ਼ ਕੋਲੰਬੀਆ ਦੀ ਸਰਕਾਰ ਵੀ ਕੁਝ ਐਸੀ ਤਿਆਰੀ ਕਰ ਰਹੀ ਹੈ। ਇਸ ਬਾਰੇ ਬ੍ਰਿਟਿਸ਼ ਕੋਲੰਬੀਆ ਯੂਨੀਵਰਸਿਟੀ ਦੇ ਪੋਲੀਟੀਕਲ ਸਾਇੰਟਿਸਟ ਦਾ ਕਹਿਣਾ ਹੈ ਕਿ ਬ੍ਰਿਟਿਸ਼ ਕੋਲੰਬੀਆ ਵੱਲੋਂ ਟੈਰਿਫ ਸੰਬੰਧੀ ਚਲਾਈ ਜਾਣ ਵਾਲੀ ਡਿਜੀਟਲ ਕੰਪੇਨ ਰਿਸਕੀ ਹੋ ਸਕਦੀ ਹੈ, ਜਿਨ੍ਹਾਂ ਕਿਹਾ ਕਿ ਪਹਿਲਾਂ ਚੱਲੀ ਕੰਪੇਨ ਦਾ ਝਟਕਾ ਆਉਣ ਵਾਲਾ। ਕੈਨੇਡੀਅਨ ਚਿੰਤਤ ਨੇ ਕਿ ਡੋਨਲਡ ਟਰੰਪ ਹੋਰ ਟੈਰਿਫ ਲਗਾਉਣ ਜਾ ਰਹੇ ਨੇ, ਕਿਉਂਕਿ ਬ੍ਰਿਟਿਸ਼ ਕੋਲੰਬੀਆ ਦੇ ਪ੍ਰੀਮੀਅਰ ਡੇਵਿਡ ਈਬੀ ਨੇ ਕਿਹਾ ਸੀ ਕਿ ਪ੍ਰੋਵਿੰਸ ਓਂਟਾਰੀਓ ਦੀ ਇੱਕ ਐਡਵਰਟਾਈਜ਼ਮੈਂਟ ਦੇ ਬਾਵਜੂਦ ਟੈਰਿਫ ਵਿਰੋਧੀ ਕੈਂਪੇਨ ਲਿਆਉਣ ਦੀ ਪਲੈਨਿੰਗ ਕਰ ਰਹੀ ਹੈ। ਓਂਟਾਰੀਓ ਦੀ ਕੰਪੇਨ ਵਿੱਚ ਅਮਰੀਕੀ ਸਾਬਕਾ ਰਾਸ਼ਟਰਪਤੀ ਰੋਨਾਲਡ ਰੀਗਨ ਦੀ ਆਡੀਓ ਕਲਿੱਪ ਸੀ, ਜਿਸ ਦੇ ਬਾਅਦ ਅਮਰੀਕੀ ਰਾਸ਼ਟਰਪਤੀ ਨੇ ਟ੍ਰੇਡ ਸੰਬੰਧੀ ਗੱਲਬਾਤ ਬੰਦ ਕਰਕੇ 10% ਹੋਰ ਟੈਰਿਫ ਲਗਾਉਣ ਦਾ ਐਲਾਨ ਕੀਤਾ ਸੀ। ਮਾਹਰਾਂ ਦਾ ਕਹਿਣਾ ਹੈ ਕਿ ਜੇਕਰ ਓਂਟਾਰੀਓ ਦੀ ਐਡਵਰਟਾਈਜ਼ਮੈਂਟ ਦਾ ਇਹ ਪ੍ਰਭਾਵ ਹੈ ਤਾਂ BC ਸਰਕਾਰ ਦੇ ਫੈਸਲੇ ਦਾ ਵੀ ਮਾੜਾ ਪ੍ਰਭਾਵ ਪਏਗਾ ਅਤੇ ਇਹ ਰਿਸਕੀ ਪਲੇ ਹੈ, ਜਿਸ ਦੇ ਬਹੁਤ ਸਾਰੇ ਨੁਕਸਾਨ ਨੇ। ਵਿਧਾਨ ਸਭਾ ਦੇ ਬਾਹਰ ਪ੍ਰੀਮੀਅਰ ਡੇਵਿਡ ਈਬੀ ਨੇ ਬੀਤੇ ਦਿਨ ਕਿਹਾ ਸੀ ਕਿ ਟੈਰਿਫਾਂ ਬਾਰੇ ਅਮਰੀਕੀਆਂ ਦੇ ਨਾਲ ਗੱਲਬਾਤ ਜ਼ਰੂਰੀ ਹੈ ਅਤੇ ਉਹਨਾਂ ਕਿਹਾ ਸੀ ਕਿ ਵਾਈਟ ਹਾਊਸ ਵਿੱਚ ਬੈਠੇ ਵਿਅਕਤੀ ਨੂੰ ਕਾਬੂ ਨਹੀਂ ਕੀਤਾ ਜਾ ਸਕਦਾ, ਪਰ ਅਮਰੀਕੀਆਂ ਤੱਕ ਗੱਲ ਪੁੱਜਦੀ ਜ਼ਰੂਰ ਕੀਤੀ ਜਾ ਸਕਦੀ ਹੈ। ਪ੍ਰੀਮੀਅਰ ਨੇ ਕਿਹਾ ਸੀ ਕਿ ਕੰਪੇਨ ਰਾਹੀਂ ਇਹ ਦੱਸਿਆ ਜਾਵੇਗਾ ਕਿ ਅਮਰੀਕਾ ਪੁੱਜਣ ਵਾਲੀ ਕੈਨੇਡੀਅਨ ਲੰਬਰ ਉੱਪਰ ਟੈਰਿਫ ਲਗਾਉਣ ਦੇ ਨਾਲ ਕੌਣ ਜਿੱਤਦਾ ਹੈ ਤੇ ਕੌਣ ਹਾਰਦਾ ਹੈ, ਇਹ ਦੱਸਣਾ ਜ਼ਰੂਰੀ ਹੈ। ਪ੍ਰੀਮੀਅਰ ਦੇ ਸਪੋਕਸਪਰਸਨ ਮੁਤਾਬਕ ਨਵੰਬਰ ਦੇ ਵਿੱਚ ਕੰਪੇਨ ਚਲਾਈ ਜਾਏਗੀ, ਕਿਉਂਕਿ ਦੋਵੇਂ ਮੁਲਕਾਂ ਦੇ ਦਰਮਿਆਨ ਕੈਨੇਡੀਅਨ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੀ ਅਮਰੀਕਾ ਵਿਜ਼ਿਟ ਅਤੇ ਓਵਲ ਆਫਿਸ 'ਚ ਹੋਈ ਮੀਟਿੰਗ ਤੋਂ ਬਾਅਦ ਟ੍ਰੇਡ ਸੰਬੰਧੀ ਦੁਬਾਰੇ ਗੱਲਬਾਤ ਸੁਖਾਵੇਂ ਮਾਹੌਲ ਦੇ ਵਿੱਚ ਚੱਲੀ ਸੀ। ਪਰ ਬੀਤੇ ਦਿਨ ਪ੍ਰਧਾਨ ਮੰਤਰੀ ਨੇ ਕਿਹਾ ਸੀ ਕਿ ਓਂਟਾਰੀਓ ਦੀ ਕੰਪੇਨ ਤੋਂ ਪਹਿਲਾਂ ਦੋਵੇਂ ਮੁਲਕਾਂ ਦੇ ਦਰਮਿਆਨ ਸੈਕਟਰ ਸਪੈਸੀਫਿਕ, ਖਾਸ ਕਰ ਸਟੀਲ, ਅਲੂਮੀਨੀਅਮ ਅਤੇ ਐਨਰਜੀ ਨੂੰ ਲੈ ਕੇ ਗੱਲਬਾਤ ਕਾਫੀ ਪੋਜ਼ਿਟਿਵ ਰੂਪ ਦੇ ਵਿੱਚ ਅੱਗੇ ਵਧ ਰਹੀ ਸੀ। ਪਰ ਹੁਣ ਡੋਨਲਡ ਟਰੰਪ ਹੋਰਾਂ ਦੇ ਵੱਲੋਂ ਇਸ ਟ੍ਰੇਡ ਟਾਕਸ ਨੂੰ ਰੋਕ ਦਿੱਤਾ ਗਿਆ ਹੈ ਅਤੇ ਭਵਿੱਖ ਦੇ ਵਿੱਚ ਕਦੋਂ ਸ਼ੁਰੂ ਹੁੰਦੀਆਂ ਨੇ, ਇਸ ਉੱਪਰ ਸਭ ਦੀ ਨਜ਼ਰ ਜ਼ਰੂਰ ਬਣੀ ਹੋਈ ਹੈ, ਕਿਉਂਕਿ ਅਮਰੀਕੀ ਰਾਸ਼ਟਰਪਤੀ ਨੇ ਬੀਤੇ ਦਿਨ ਸਪਸ਼ਟ ਕੀਤਾ ਸੀ ਕਿ ਉਹ ਜਲਦੀ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੂੰ ਮਿਲਣ ਨਹੀਂ ਜਾ ਰਹੇ ਨੇ। ਓਂਟਾਰੀਓ ਦੇ ਵਿੱਚ ਸਪੀਡ ਕੈਮਰੇ ਪਿਛਲੇ ਸਮੇਂ ਦੌਰਾਨ ਚਰਚਾ 'ਚ ਬਣੇ ਰਹੇ ਅਤੇ ਪ੍ਰੀਮੀਅਰ ਡਗ ਫੋਰਡ ਵੱਲੋਂ ਇਸ ਨੂੰ ਪੈਸੇ ਇਕੱਠੇ ਕਰਨ ਦਾ ਸੋਮਾ ਦੱਸਿਆ ਗਿਆ ਸੀ ਅਤੇ ਉਹਨਾਂ ਕਿਹਾ ਸੀ ਕਿ ਲੈਜਿਸਲੇਸ਼ਨ ਦੇ ਰਾਹੀਂ ਪ੍ਰੋਵਿੰਸ਼ੀਅਲ ਸਰਕਾਰ ਇਹਨਾਂ ਸਪੀਡ ਕੈਮਰਿਆਂ ਉੱਪਰ ਪਾਬੰਦੀ ਲਗਾਏਗੀ। ਪਰ ਇਸੇ ਸਮੇਂ ਦੌਰਾਨ ਹੀ ਇੱਕ ਮੈਟਰੋ ਵੈਨਕੂਵਰ ਦੇ ਮੇਅਰ ਦੇ ਵੱਲੋਂ ਆਪਣੇ ਸ਼ਹਿਰ ਦੇ ਵਿੱਚ ਸਪੀਡ ਕੈਮਰੇ ਲਿਆਉਣ ਦੇ ਲਈ ਲਗਾਤਾਰ ਜਦੋਜਹਿਦ ਕੀਤੀ ਜਾ ਰਹੀ ਹੈ। ਨਿਊ ਵੈਸਟਮਿੰਸਟਰ ਦੇ ਮੇਅਰ ਪੈਟਰਿਕ ਜੌਨਸਟਨ ਨੇ ਜ਼ੋਰ ਦੇ ਕੇ ਕਿਹਾ ਹੈ ਕਿ ਕੈਮਰੇ ਸੁਰੱਖਿਆ ਨੂੰ ਬਿਹਤਰ ਬਣਾਉਂਦੇ ਨੇ ਅਤੇ ਬਹੁਤ ਸਾਰੇ ਸਿਟੀ ਦੇ ਰੈਜ਼ੀਡੈਂਟ ਵੀ ਇਹ ਚਾਹੁੰਦੇ ਨੇ ਕਿ ਸਪੀਡ ਕੈਮਰੇ ਲਗਾਏ ਜਾਣ। ਉਹਨਾਂ ਆਖਿਆ ਕਿ ਇਸ ਸੰਬੰਧੀ ਲਗਾਤਾਰ ਕਮਿਊਨਿਟੀ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਇੰਟਰਸੈਕਸ਼ਨ ਦੇ ਉੱਪਰ ਬਹੁਤ ਸਾਰੇ ਲੋਕ ਇਹਨਾਂ ਸਪੀਡ ਕੈਮਰਿਆਂ ਨੂੰ ਲੱਗਿਆ ਹੋਇਆ ਦੇਖਣਾ ਚਾਹੁੰਦੇ ਨੇ ਤੇ ਇਸ ਸੰਬੰਧੀ ਪੋਲਸ ਦੇ ਵਿੱਚ ਵੀ ਇਹ ਮੈਸੇਜ ਸਪਸ਼ਟ ਰੂਪ ਦੇ ਵਿੱਚ ਨਿਕਲ ਕੇ ਸਾਹਮਣੇ ਆਇਆ ਕਿ ਜੇਕਰ ਸਪੀਡ ਕੈਮਰੇ ਹੋਣਗੇ ਤਾਂ ਇਹਦੇ ਨਾਲ ਹਰ ਕੋਈ ਨਿਰਧਾਰਤ ਸਪੀਡ ਦੇ ਉੱਪਰ ਗੱਡੀ ਚਲਾਏਗਾ, ਇਸ ਦੇ ਨਾਲ ਹਾਦਸੇ ਘਟਣਗੇ ਅਤੇ ਐਮਰਜੈਂਸੀ ਡਿਪਾਰਟਮੈਂਟ ਦੇ ਉੱਪਰ ਬੋਝ ਵੀ ਘਟੇਗਾ। ਉਹਨਾਂ ਆਖਿਆ ਕਿ ਫਾਇਰ ਡਿਪਾਰਟਮੈਂਟ ਦੀਆਂ ਕਾਲਸ ਦਾ 1/3 ਹਿੱਸਾ ਲਗਭਗ ਇਸ ਤਰ੍ਹਾਂ ਦੀਆਂ ਸੜਕੀ ਘਟਨਾਵਾਂ ਦੇ ਨਾਲ ਜੁੜਿਆ ਹੁੰਦਾ, ਜਿਸ ਵਿੱਚ ਪੁਲਿਸ ਨੂੰ ਵੀ ਮੌਕੇ ਤੇ ਪੁੱਜਣਾ ਪੈਂਦਾ ਤੇ ਜਦੋਂ ਸਪੀਡ ਕੈਮਰੇ ਹੋਣਗੇ ਤਾਂ ਇਹਨਾਂ ਦੇ ਵਿੱਚ ਗਿਰਾਵਟ ਜ਼ਰੂਰ ਆਏਗੀ ਅਤੇ ਜੋ ਸਿਟੀ ਦੇ ਉੱਪਰ ਪੁਲਿਸਿੰਗ ਅਤੇ ਫਾਇਰ ਦਾ ਬਜਟ ਦਾ ਬੋਝ ਪੈਂਦਾ, ਉਹ ਵੀ ਜ਼ਰੂਰ ਘਟੇਗਾ ਤੇ ਇਹ ਪੈਸਾ ਕਿਸੇ ਹੋਰ ਪਾਸੇ ਜ਼ਰੂਰ ਵਰਤਿਆ ਜਾਏਗਾ। ਉਹਨਾਂ ਆਖਿਆ ਕਿ ਇਹਨਾਂ ਨੂੰ ਕੈਸ਼ ਕਾਓ ਕਹਿਣਾ ਬਿਲਕੁਲ ਹਾਸੋਹੀਣੀ ਗੱਲ ਹੈ, ਕਿਉਂਕਿ ਇਹ ਦਾਅਵੇ ਉਹ ਸਰਾਸਰ ਖਾਰਜ ਕਰਦੇ ਨੇ ਕਿ ਸਪੀਡ ਕੈਮਰੇ ਸਿਰਫ ਜੁਰਮਾਨੇ ਇਕੱਠੇ ਕਰਨ ਦੇ ਲਈ ਲਾਏ ਜਾਂਦੇ ਨੇ। ਉਹਨਾਂ ਆਖਿਆ ਕਿ ਇਹਨਾਂ ਦਾ ਮੰਤਵ ਸਿਰਫ ਸੁਰੱਖਿਆ ਨੂੰ ਵਧਾਉਣਾ ਹੁੰਦਾ ਹੈ, ਇਸ ਲਈ ਆਪਣੀ ਸਿਟੀ ਦੇ ਵਿੱਚ ਇਹਨਾਂ ਨੂੰ ਲਾਗੂ ਕਰਨ ਦੀ ਉਹ ਲਗਾਤਾਰ ਕੋਸ਼ਿਸ਼ਾਂ ਕਰ ਰਹੇ ਨੇ। ਜਿਨ੍ਹਾਂ ਆਖਿਆ ਕਿ ਪ੍ਰੋਵਿੰਸ਼ੀਅਲ ਸਰਕਾਰ ਦੀ ਪ੍ਰਵਾਨਗੀ ਤੋਂ ਬਿਨਾਂ ਸ਼ਹਿਰ ਦੇ ਵਿੱਚ ਸਪੀਡ ਕੈਮਰੇ ਨਹੀਂ ਲੱਗ ਸਕਦੇ, ਇਸ ਲਈ ਉਹਨਾਂ ਦੇ ਵੱਲੋਂ ਪ੍ਰੋਵਿੰਸ਼ੀਅਲ ਸਰਕਾਰ ਅਤੇ ICBC ਦੇ ਹੋਰ ਅਧਿਕਾਰੀਆਂ ਦੇ ਉੱਪਰ ਲਗਾਤਾਰ ਦਬਾਅ ਪਾਇਆ ਜਾ ਰਿਹਾ, ਪਰ ਹਾਲੇ ਤੱਕ ਉਹਨਾਂ ਨੂੰ ਕੋਈ ਇਸ ਸੰਬੰਧੀ ਜਵਾਬ ਨਹੀਂ ਮਿਲਿਆ। ਉਹ ਕਹਿੰਦੇ ਨੇ ਕਿ ਨਿਊ ਵੈਸਟਮਿੰਸਟਰ ਇੱਕ ਵਿਜ਼ਨ ਜ਼ੀਰੋ ਟਾਸਕ ਫੋਰਸ ਸ਼ੁਰੂ ਕਰ ਰਿਹਾ, ਜੋ ਕਿ ਸ਼ਹਿਰ ਦੇ ਰੋਡਸ ਨੂੰ ਸੁਰੱਖਿਅਤ ਬਣਾਉਣ ਦੇ ਲਈ ਲਗਾਤਾਰ ਤਾਲਮੇਲ ਕਰੇਗਾ ਅਤੇ ਡੇਟਾ ਵੀ ਕਲੈਕਟ ਕਰੇਗਾ ਕਿ ਕਿਸ ਕਾਰਨ ਘਟਨਾਵਾਂ ਜਿਹੜੀਆਂ ਨੇ ਇਸ ਤਰ੍ਹਾਂ ਦੀਆਂ ਵਾਪਰਦੀਆਂ ਨੇ ਅਤੇ ਪ੍ਰੋਵਿੰਸ਼ੀਅਲ ਸਰਕਾਰ ਦੇ ਨਾਲ ਇਹ ਡੇਟਾ ਸਾਂਝਾ ਕਰਕੇ ਗੱਲਬਾਤ ਕੀਤੀ ਜਾਏਗੀ ਕਿ ਸਪੀਡ ਕੈਮਰਿਆਂ ਨੂੰ ਲਿਆਂਦਾ ਜਾ ਸਕੇ। ਅਮਰੀਕੀ ਟੈਰਿਫਸ ਕਾਰਨ ਕੈਨੇਡੀਅਨ ਇਕਨੋਮੀ ਦੇ ਵਿੱਚ ਜਿਸ ਢੰਗ ਦਾ ਮੰਦਵਾੜਾ ਛਾਇਆ ਹੋਇਆ, ਉਸ ਕਾਰਨ ਬਹੁਤ ਸਾਰੇ ਲੋਕ ਜੌਬਲੈਸ ਹੋ ਰਹੇ ਨੇ ਅਤੇ ਜੌਬਸ ਨੂੰ ਕੰਟੀਨਿਊ ਰੱਖਣ ਦੇ ਵਿੱਚ ਵੀ ਮੁਸ਼ੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਬੇਸ਼ੱਕ ਬੇਰੁਜ਼ਗਾਰ ਦਰ ਮੁਲਕ ਦੇ ਵਿੱਚ 7.1% ਤੇ ਹੈ ਅਤੇ ਇਹ ਪਿਛਲੇ ਸਾਲਾਂ ਦੇ ਮੁਕਾਬਲੇ ਰੈਕੋਰਡ ਹਾਈ ਹੈ, ਪਰ ਇਸੇ ਸਮੇਂ ਦੌਰਾਨ ਯੰਗ ਕੈਨੇਡੀਅਨਸ ਦੇ ਲਈ ਨੌਕਰੀ ਲੱਭਣੀ ਹੋਰ ਵੀ ਵੱਡੇ ਚੈਲੰਜ ਵਾਲਾ ਕੰਮ ਹੈ। ਨੌਜਵਾਨ ਕੈਨੇਡੀਅਨਸ ਨੂੰ ਮਿਨੀਮਮ ਵੇਜ ਵਾਲੀਆਂ ਨੌਕਰੀਆਂ ਲੱਭਣ ਦੇ ਵਿੱਚ ਵੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਯੰਗ ਕੈਨੇਡੀਅਨਸ ਦੇ ਵਿੱਚ ਬੇਰੁਜ਼ਗਾਰੀ ਸਭ ਤੋਂ ਉੱਪਰਲੇ ਪੱਧਰ ਦੇ ਉੱਪਰ ਹੈ। ਸਟੈਟਿਸਟਿਕ ਕੈਨੇਡਾ ਅਨੁਸਾਰ ਸਤੰਬਰ ਦੇ ਵਿੱਚ ਨੌਜਵਾਨ ਕੈਨੇਡੀਅਨਸ ਵਿੱਚ ਅਨਇੰਪਲੋਇਮੈਂਟ ਰੇਟ 15% ਸੀ। 2010 ਤੋਂ ਬਾਅਦ ਇਹ ਸਭ ਤੋਂ ਉੱਚਾ ਪੱਧਰ ਹੈ। ਸਿਰਫ ਪੈਂਡੈਮਿਕ ਦੇ ਸਾਲਾਂ ਨੂੰ ਜੇਕਰ ਇਸ ਵਿੱਚੋਂ ਛੱਡ ਦਿੱਤਾ ਜਾਵੇ ਤਾਂ ਯੰਗ ਕੈਨੇਡੀਅਨਸ ਕਦੇ ਇੰਨੀ ਵੱਡੀ ਗਿਣਤੀ ਦੇ ਵਿੱਚ ਬੇਰੁਜ਼ਗਾਰ ਨਹੀਂ ਹੋਏ। ਭਾਵ ਕਿ ਜੋ ਨੌਕਰੀ ਲੱਭ ਰਹੇ ਨੇ, ਵਰਕਫੋਰਸ ਦੇ ਵਿੱਚ ਪਾਰਟ ਟਾਈਮ ਸ਼ਾਮਲ ਹੋਣਾ ਚਾਹੁੰਦੇ ਨੇ, ਪਰ ਉਹਨਾਂ ਨੂੰ ਨੌਕਰੀ ਨਹੀਂ ਮਿਲ ਰਹੀ, ਉਹ ਨੰਬਰ 15% ਹੈ। ਸਟੈਟਿਸਟਿਕ ਕੈਨੇਡਾ ਦੇ ਲੇਬਰ ਫੋਰਸ ਸਰਵੇ ਐਨਾਲਿਸਟ ਤੇ ਚੀਫ ਐਂਡਰੀਓ ਫੀਲਡਸ ਨੇ ਕਿਹਾ ਹੈ ਕਿ ਟਾਈਟ ਲੇਬਰ ਮਾਰਕੀਟ ਸਭ ਤੋਂ ਵੱਧ ਨੌਜਵਾਨ ਕੈਨੇਡੀਅਨਸ ਨੂੰ ਪ੍ਰਭਾਵਿਤ ਕਰ ਰਹੀ ਹੈ। ਨਵੀਆਂ ਨੌਕਰੀਆਂ ਲੱਭਣਾ ਇਸ ਸਮੇਂ ਸਭ ਤੋਂ ਔਖਾ ਕੰਮ ਹੈ। ਫੈਡਰਲ ਅੰਕੜਿਆਂ ਮੁਤਾਬਕ EMPLOYERS ਵੱਲੋਂ ਜੋ ਖਾਲੀ ਪੋਸਟਾਂ ਭਰੀਆਂ ਜਾਂਦੀਆਂ ਨੇ, ਉਹਨਾਂ ਦੀ ਗਿਣਤੀ ਵੀ 15% ਘਟ ਗਈ ਹੈ। ਪ੍ਰੋਸਪੈਕਟ ਹਿਊਮਨ ਸਰਵਿਸਿਜ਼ ਦੇ ਪ੍ਰੋਗਰਾਮ ਮੈਨੇਜਰ ਤਰੀਨਾ ਸਮਿਥ ਨੇ ਕਿਹਾ ਕਿ ਲੇਬਰ ਮਾਰਕੀਟ ਹੋਰ ਸੈਚੂਰੇਟਡ ਹੁੰਦੀ ਜਾ ਰਹੀ ਹੈ, ਜਿਨ੍ਹਾਂ ਕਿਹਾ ਕਿ ਓਪਨ ਪੋਜੀਸ਼ਨਾਂ ਲਈ ਐਪਲੀਕੇਸ਼ਨ ਬੜੀ ਤੇਜ਼ੀ ਨਾਲ ਅਤੇ ਗੁੱਸੇ ਨਾਲ ਆ ਰਹੀਆਂ ਨੇ, ਤਾਂ ਹਾਇਰਿੰਗ ਹੋਰ ਵੀ ਮੁਸ਼ਕਲ ਹੋ ਜਾਂਦੀ ਹੈ। ਜਦੋਂ ਬਹੁਤ ਸਾਰੇ ਲੋਕ ਜੌਬ ਲਈ ਹੋਣ ਤਾਂ ਫਿਰ ਚੋਣ ਕਰਨੀ ਬਹੁਤ ਮੁਸ਼ਕਲ ਹੁੰਦੀ ਹੈ। ਅਤੇ ਯੰਗ ਕੈਨੇਡੀਅਨਸ ਇਹ ਵੀ ਆਖ ਰਹੇ ਨੇ ਕਿ ਉਹਨਾਂ ਦੇ ਵੱਲੋਂ 100 ਥਾਵਾਂ ਤੇ ਅਪਲਾਈ ਕੀਤਾ ਜਾਂਦਾ ਹੈ, ਇਸ ਦੇ ਬਾਅਦ ਜੌਬ ਮਿਲ ਜਾਂਦੀ ਹੈ, ਪਰ ਇਸ ਸਮੇਂ ਮਿਨੀਮਮ ਵੇਜ ਵਾਲੀਆਂ ਜੌਬਸ ਲੱਭਣਾ ਇੱਕ ਵੱਡੀ ਹੈਡੇਕ ਬਣੀ ਹੋਈ ਹੈ, ਜਿਸ ਕਾਰਨ ਨੌਜਵਾਨ ਕੈਨੇਡੀਅਨਸ ਤਣਾਅ ਦਾ ਸਾਹਮਣਾ ਵੀ ਕਰ ਰਹੇ ਨੇ। ਬੇਸ਼ੱਕ ਸਮੁੱਚੀ ਇਕਨੋਮੀ ਦੇ ਉੱਪਰ ਇਸ ਢੰਗ ਦਾ ਪ੍ਰਭਾਵ ਪੈਣ ਕਾਰਨ ਇਹ ਆਲਮ ਹੈ ਕਿ ਯੰਗ ਕੈਨੇਡੀਅਨਸ ਨੂੰ ਨੌਕਰੀਆਂ ਨਹੀਂ ਮਿਲ ਰਹੀਆਂ, ਪਰ ਜੇਕਰ ਆਪੋਜੀਸ਼ਨ ਦੀ ਗੱਲ ਕੀਤੀ ਜਾਵੇ ਜਾਂ ਬ੍ਰਿਟਿਸ਼ ਕੋਲੰਬੀਆ ਦੇ ਪ੍ਰੀਮੀਅਰ ਡੇਵਿਡ ਈਬੀ ਦੀ ਗੱਲ ਕੀਤੀ ਜਾਵੇ, ਤਾਂ ਉਹ ਇਸ ਮਸਲੇ ਨੂੰ ਲੈ ਕੇ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਨੂੰ ਵੀ ਨਿਸ਼ਾਨਾ ਬਣਾ ਚੁੱਕੇ ਨੇ। ਇਸ ਵਿੱਚ ਬਦਲਾਅ ਜਾਂ ਇਸ ਪ੍ਰੋਗਰਾਮ ਨੂੰ ਬੰਦ ਕਰਨ ਦੀ ਮੰਗ ਵੀ ਕਰ ਚੁੱਕੇ ਨੇ। ਕੰਜ਼ਰਵੇਟਿਵ ਲੀਡਰ ਪੀਅਰੇ ਪੋਲੀਐਵ ਨੇ ਸਾਰੀਆਂ ਪਾਰਟੀਆਂ ਤੋਂ ਮੰਗ ਕੀਤੀ ਹੈ ਕਿ ਉਹ ਬੇਲ ਰਿਫਾਰਮ ਕਾਨੂੰਨ ਦਾ ਸਮਰਥਨ ਕਰਨ, ਪਰ ਇਸ ਦੇ ਵਿੱਚ ਇੰਟੀਮੇਟ ਪਾਰਟਨਰ, ਭਾਵ ਕਿ ਨਿੱਜੀ ਸਾਥੀ ਦੇ ਵੱਲੋਂ ਜੇਕਰ ਕੋਈ ਹਿੰਸਾ ਕੀਤੀ ਜਾਂਦੀ ਹੈ ਤਾਂ ਉਸ ਨਾਲ ਲੜਨ ਦੇ ਲਈ ਵੀ ਪ੍ਰਬੰਧ ਕੀਤਾ ਜਾਵੇ। ਪੋਲੀਐਵ ਨੇ ਮੰਗ ਕੀਤੀ ਹੈ ਕਿ ਸਟੈਟਿਸਟਿਕ ਕੈਨੇਡਾ ਦੀ ਉਸ ਰਿਪੋਰਟ ਦੇ ਵਿੱਚ ਸਭ ਕੁਝ ਸਾਹਮਣੇ ਆਇਆ ਹੈ, ਜਿਸ ਵਿੱਚ ਕਿਹਾ ਗਿਆ ਕਿ 2018 ਤੋਂ 2024 ਤੱਕ ਇੰਟੀਮੇਟ ਪਾਰਟਨਰ, ਭਾਵ ਕਿ ਨਜ਼ਦੀਕੀ ਸਾਥੀ ਦੇ ਵੱਲੋਂ ਕੀਤੀ ਗਈ ਹਿੰਸਾ ਦੇ ਮਾਮਲਿਆਂ ਦੇ ਵਿੱਚ 14% ਵਾਧਾ ਹੋਇਆ। ਇਸ ਰਿਪੋਰਟ ਵਿੱਚ ਇਹ ਵੀ ਦੱਸਿਆ ਗਿਆ ਕਿ ਇਸ ਹਿੰਸਾ ਵਿੱਚ ਜ਼ਿਆਦਾਤਰ ਪੀੜਤ ਔਰਤਾਂ ਅਤੇ ਕੁੜੀਆਂ ਨੇ। 2024 ਦੇ ਵਿੱਚ ਨਜ਼ਦੀਕੀ ਸਾਥੀ ਦਾ ਹਿੰਸਾ ਦਾ ਸ਼ਿਕਾਰ ਹੋਣ ਵਾਲੀਆਂ ਔਰਤਾਂ ਦਾ ਅੰਕੜਾ ਮਰਦਾਂ ਨਾਲੋਂ 3.5% ਵੱਧ ਸੀ। ਪੋਲੀਐਵ ਨੇ ਇਸ ਵਾਧੇ ਨੂੰ ਲਿਬਰਲ ਸਰਕਾਰ ਦੇ ਢਿੱਲੇ ਕਾਨੂੰਨੀ ਰਵੱਈਏ ਨਾਲ ਜੋੜਿਆ ਅਤੇ ਉਹ ਕਹਿੰਦੇ ਨੇ ਕਿ ਕਾਨੂੰਨੀ ਸਜ਼ਾਵਾਂ ਸਖਤ ਕੀਤੀਆਂ ਜਾਣੀਆਂ ਚਾਹੀਦੀਆਂ ਨੇ। ਕੰਜ਼ਰਵੇਟਿਵ ਐਮਪੀ ਫਰੈਂਕ ਕੈਪੂਟੋ ਦੁਆਰਾ ਪੇਸ਼ ਕੀਤਾ ਗਿਆ ਬਿੱਲ C225 ਦੇ ਵਿੱਚ ਵੀ ਇਸ ਢੰਗ ਦੇ ਨਾਲ ਇੰਟੀਮੇਟ ਪਾਰਟਨਰ ਦੇ ਵੱਲੋਂ ਕੀਤੀ ਗਈ ਵਾਇਲੈਂਸ ਅਤੇ ਹਿੰਸਾ ਨੂੰ ਫਸਟ ਡਿਗਰੀ ਮਰਡਰ ਦੀ ਕਾਰਵਾਈ ਦੇ ਬਰਾਬਰ ਕਰਨ ਦੀ ਮੰਗ ਕੀਤੀ ਗਈ ਹੈ। ਜੇਕਰ ਕੋਈ ਵਿਅਕਤੀ ਵਾਰ-ਵਾਰ ਨਜ਼ਦੀਕੀ ਸਾਥੀ ਤੇ ਹਿੰਸਾ ਕਰਦਾ ਹੈ ਤਾਂ ਗ੍ਰਿਫਤਾਰ ਕੀਤੇ ਗਏ ਵਿਅਕਤੀ ਦੀ ਰਿਹਾਈ ਉੱਪਰ ਪਾਬੰਦੀ ਲਗਾਉਣ ਦੀ ਮੰਗ ਵੀ ਇਸ ਲੈਜਿਸਲੇਸ਼ਨ ਦੇ ਥਰੂ ਕੀਤੀ ਗਈ ਹੈ। ਕਪੂਟੋ ਦੇ ਅਨੁਸਾਰ ਇਸ ਕਾਨੂੰਨ ਨੂੰ ਨਜ਼ਦੀਕੀ ਸਾਥੀ ਪੀੜਤਾਂ ਦੇ ਸਲਾਹ ਮਸ਼ਵਰੇ ਦੇ ਨਾਲ ਹੀ ਤਿਆਰ ਕੀਤਾ ਗਿਆ, ਜੋ ਕਿ ਜਸਟਿਸ ਸਿਸਟਮ ਦੇ ਵਿੱਚ ਬਦਲਾਅ ਚਾਹੁੰਦੇ ਨੇ, ਕਿਉਂਕਿ ਫੈਡਰਲ ਸਰਕਾਰ ਦੇ ਵੱਲੋਂ ਬੇਲ ਰਿਫਾਰਮ ਬਿੱਲ ਟੇਬਲ ਕੀਤਾ ਗਿਆ, ਜਿਸ ਦੇ ਵਿੱਚ ਐਕਸਟੋਰਸ਼ਨ, ਲੁੱਟਮਾਰ, ਰੇਪ ਵਰਗੇ ਜੋ ਸੀਰੀਅਸ ਕ੍ਰਾਈਮ ਨੇ ਅਤੇ ਇਸ ਤੋਂ ਇਲਾਵਾ ਵੈਂਡਲਿਜ਼ਮ ਤੇ ਲੁੱਟਮਾਰ ਦੀਆਂ ਘਟਨਾਵਾਂ ਦੇ ਵਿੱਚ ਜ਼ਮਾਨਤ ਨਾ ਮਿਲੇ, ਇਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਨੇ, ਕਿਉਂਕਿ ਸਰਕਾਰ ਇਹ ਦਾਅਵਾ ਕਰ ਰਹੀ ਹੈ ਕਿ ਸਟਰੀਟਸ ਦੇ ਉੱਪਰ ਕ੍ਰਿਮੀਨਲਸ ਨੂੰ ਹਟਾਉਣ ਦੇ ਲਈ ਇਹ ਬਦਲਾਅ ਜ਼ਰੂਰੀ ਸਨ। ਇਸ ਤੋਂ ਇਲਾਵਾ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਵੱਲੋਂ ਵੀ ਜਦੋਂ ਇਸ ਬਿੱਲ ਬਾਰੇ ਜਾਣਕਾਰੀ ਦਿੱਤੀ ਗਈ ਸੀ ਤਾਂ ਉਹਨਾਂ ਆਖਿਆ ਸੀ ਕਿ ਸਰਕਾਰ ਦਾ ਪਰਪਸ ਸਪਸ਼ਟ ਰੂਪ ਦੇ ਵਿੱਚ ਕੈਨੇਡੀਅਨ ਨੂੰ ਸੁਰੱਖਿਅਤ ਕਰਨਾ ਹੈ, ਕਿਉਂਕਿ ਪਿਛਲੇ ਲੰਮੇ ਸਮੇਂ ਤੋਂ ਪ੍ਰੀਮੀਅਰਸ, ਮੇਅਰਸ ਦੇ ਵੱਲੋਂ ਇਹ ਮੰਗ ਕੀਤੀ ਜਾ ਰਹੀ ਸੀ ਕਿ ਰਿਪੀਟ ਅਫੈਂਡਰਸ ਨੂੰ ਜ਼ਮਾਨਤ ਮਿਲਣ ਤੋਂ ਰੋਕਣ ਦੇ ਲਈ ਬੇਲ ਰਿਫਾਰਮ ਬਿੱਲ ਜ਼ਰੂਰੀ ਹੈ। ਪਰ ਹੁਣ ਇਸ ਦੇ ਵਿੱਚ ਇੰਟੀਮੇਟ ਪਾਰਟਨਰ, ਭਾਵ ਕਿ ਨਜ਼ਦੀਕੀ ਸਾਥੀ ਦੇ ਵੱਲੋਂ ਕੀਤੀ ਗਈ ਹਿੰਸਾ ਨੂੰ ਸ਼ਾਮਲ ਕਰਵਾਉਣ ਦੇ ਲਈ ਕੰਜ਼ਰਵੇਟਿਵਸ ਦੇ ਵੱਲੋਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਅਤੇ ਸਾਰੀਆਂ ਧਿਰਾਂ ਨੂੰ ਇਸ ਦੀ ਮੰਗ ਕਰਨ ਦੇ ਲਈ ਵੀ ਕਿਹਾ ਜਾ ਰਿਹਾ। ਕੈਨੇਡਾ ਪੋਸਟ ਅਤੇ ਪੋਸਟਲ ਵਰਕਰਸ ਦੀ ਯੂਨੀਅਨ ਇਸ ਹਫਤੇ ਦੇ ਅੰਤ ਵਿੱਚ ਮੀਡੀਏਟਰ ਰਾਹੀਂ ਦੁਬਾਰਾ ਗੱਲਬਾਤ ਸ਼ੁਰੂ ਕਰਨ ਜਾ ਰਹੀ ਹੈ। ਇਹ ਉਸ ਸਮੇਂ ਹੋਇਆ ਜਦੋਂ ਪੋਸਟਲ ਵਰਕਰ ਰੋਟੇਟਿੰਗ ਸਟ੍ਰਾਈਕ ਉੱਪਰ ਨੇ। CUPW ਵੱਲੋਂ 25 ਸਤੰਬਰ ਨੂੰ ਸਟ੍ਰਾਈਕ ਸ਼ੁਰੂ ਕੀਤੀ ਗਈ ਸੀ, ਜਿਸ ਨੂੰ ਬਾਅਦ ਵਿੱਚ 11 ਅਕਤੂਬਰ ਨੂੰ ਰੋਟੇਟਿੰਗ ਸਟ੍ਰਾਈਕ ਦੇ ਵਿੱਚ ਬਦਲ ਦਿੱਤਾ ਗਿਆ ਸੀ। ਕੈਨੇਡਾ ਪੋਸਟ ਅਤੇ ਯੂਨੀਅਨ ਦੋਵਾਂ ਨੇ ਇਸ ਹਫਤੇ ਦੇ ਅੰਤ ਵਿੱਚ ਬਾਰਗੇਨਿੰਗ ਟੇਬਲ ਉੱਤੇ ਵਾਪਸ ਆਉਣ ਦੀ ਪੁਸ਼ਟੀ ਕੀਤੀ ਹੈ, ਪਰ ਉਹਨਾਂ ਵੱਲੋਂ ਕੋਈ ਨਿਸ਼ਚਿਤ ਡੇਟ ਨਹੀਂ ਦੱਸੀ ਜਾ ਰਹੀ। ਫੈਡਰਲ ਸਰਕਾਰ ਵੱਲੋਂ ਕੈਨੇਡਾ ਪੋਸਟ ਨੂੰ ਮਾਲੀ ਤੌਰ ਤੇ ਮਜ਼ਬੂਤ ਕਰਨ ਦੇ ਲਈ ਡੋਰ ਟੂ ਡੋਰ ਡਿਲੀਵਰੀ ਦੀ ਜਗ੍ਹਾ ਦੇ ਉੱਪਰ ਕਮਿਊਨਿਟੀ ਮੇਲ ਬਾਕਸ ਦਾ ਵਿਸਥਾਰ ਕਰਨ ਦੇ ਲਈ ਕੁਝ ਪੋਸਟ ਆਫਿਸ ਨੂੰ ਬੰਦ ਕਰਨ ਦੀ ਮਨਜ਼ੂਰੀ ਦੇਣ ਤੋਂ ਬਾਅਦ ਇਹ ਸਟ੍ਰਾਈਕ ਸ਼ੁਰੂ ਹੋਈ ਸੀ। ਯੂਨੀਅਨ ਪ੍ਰੈਜ਼ੀਡੈਂਟ ਜੌਨ ਸਿੰਪਸਨ ਨੇ ਕਿਹਾ ਸੀ ਕਿ ਸਰਕਾਰ ਦੇ ਨਾਲ ਚੱਲੀ ਗੱਲਬਾਤ ਦੇ ਵਿਚਕਾਰ ਇਹਨਾਂ ਕਦਮਾਂ ਦਾ ਐਲਾਨ ਕਰਕੇ ਇਸ ਗੱਲਬਾਤ ਨੂੰ ਪਟੜੀ ਤੋਂ ਲਾਹ ਦਿੱਤਾ ਗਿਆ ਹੈ। ਕਾਬਲੇ ਗੌਰ ਹੈ ਕਿ ਕੈਨੇਡਾ ਪੋਸਟ ਵੱਲੋਂ 3 ਅਕਤੂਬਰ ਨੂੰ ਅਪਡੇਟ ਆਫਰ ਦਿੱਤੇ ਜਾਣ ਤੋਂ ਬਾਅਦ ਦੋਵੇਂ ਧਿਰਾਂ ਦੇ ਵਿਚਕਾਰ ਇਹ ਪਹਿਲੀ ਵਾਰੀ ਗੱਲਬਾਤ ਹੋਣ ਜਾ ਰਹੀ ਹੈ। ਬੇਸ਼ੱਕ ਪਿਛਲੇ ਸਾਲ ਜਦੋਂ ਕੈਨੇਡਾ ਪੋਸਟ ਦੇ ਵਰਕਰਸ ਦੇ ਵੱਲੋਂ ਹੌਲੀਡੇ ਸੀਜ਼ਨ ਦੇ ਦੌਰਾਨ ਸਟ੍ਰਾਈਕ ਕੀਤੀ ਗਈ ਸੀ ਤਾਂ ਫੈਡਰਲ ਸਰਕਾਰ ਦੇ ਵੱਲੋਂ ਇੰਟਰਵੀਨ ਕਰਕੇ ਇਸ ਸਟ੍ਰਾਈਕ ਨੂੰ ਖਤਮ ਕਰਵਾਇਆ ਗਿਆ ਸੀ, ਪਰ ਇਸ ਦੇ ਬਾਅਦ ਬਾਰ-ਬਾਰ ਆਫਰ ਦੇਣ ਤੋਂ ਬਾਅਦ ਵੀ ਦੋਵੇਂ ਧਿਰਾਂ ਦੇ ਦਰਮਿਆਨ ਨਵੇਂ ਐਗਰੀਮੈਂਟ ਨੂੰ ਲੈ ਕੇ ਕੋਈ ਸਹਿਮਤੀ ਨਹੀਂ ਬਣੀ ਅਤੇ ਪਿਛਲੇ ਸਮੇਂ ਦੌਰਾਨ ਵੀ ਜੋ ਪ੍ਰਪੋਜ਼ਲ ਕੈਨੇਡਾ ਪੋਸਟ ਵੱਲੋਂ ਦਿੱਤਾ ਗਿਆ ਸੀ ਅਤੇ ਫੈਡਰਲ ਜੌਬਸ ਮਿਨਿਸਟਰ ਪਾਈਟੀ ਹੈਦੂ ਦੇ ਹੁਕਮਾਂ ਤੋਂ ਬਾਅਦ ਜਦੋਂ ਇਸ ਉੱਪਰ VOTING ਕਰਵਾਈ ਗਈ ਤਾਂ ਉਸ ਵਿੱਚ ਵੀ ਯੂਨੀਅਨ ਨੇ ਇਸ ਨਵੇਂ ਕੰਟਰੈਕਟ ਨੂੰ ਨਕਾਰ ਦਿੱਤਾ ਸੀ। ਗੱਲਬਾਤ ਇਸ ਸਮੇਂ ਦੌਰਾਨ ਚੱਲ ਹੀ ਰਹੀ ਸੀ ਤਾਂ ਫੈਡਰਲ ਸਰਕਾਰ ਦੇ ਵੱਲੋਂ ਕੈਨੇਡਾ ਪੋਸਟ ਦੀ ਫਾਈਨੈਂਸ਼ੀਅਲ ਹਾਲਤ ਦਾ ਹਵਾਲਾ ਦਿੰਦੇ ਹੋਏ ਇਸ ਵਿੱਚ ਤਬਦੀਲੀਆਂ ਕਰਨ ਨੂੰ ਮਨਜ਼ੂਰੀ ਦੇ ਦਿੱਤੀ, ਜਿਸ ਤੋਂ ਬਾਅਦ ਵਰਕਰਸ ਨੇ ਫਿਰ ਤੋਂ ਸਟ੍ਰਾਈਕ ਸ਼ੁਰੂ ਕਰ ਦਿੱਤੀ ਸੀ। ਪਰ ਕੁਝ ਹਫ਼ਤੇ ਪਹਿਲਾਂ ਕੈਨੇਡਾ ਪੋਸਟ ਦੇ ਜ਼ਿੰਮੇਵਾਰ ਮਿਨਿਸਟਰ ਦੇ ਨਾਲ ਮੀਟਿੰਗ ਤੋਂ ਬਾਅਦ ਯੂਨੀਅਨ ਦੇ ਵੱਲੋਂ ਇਹ ਫੈਸਲਾ ਲਿਆ ਗਿਆ ਕਿ ਰੋਟੇਟਿੰਗ ਸਟ੍ਰਾਈਕ ਚੱਲਦੀ ਰਹੇਗੀ ਜਦੋਂ ਤੱਕ ਕੋਈ ਸਮਝੌਤਾ ਨਹੀਂ ਹੋ ਜਾਂਦਾ। ਪਰ ਹੁਣ ਮੀਡੀਏਟਰ ਦੇ ਰਾਹੀਂ ਜਦੋਂ ਦੁਬਾਰਾ ਗੱਲਬਾਤ ਹੋਏਗੀ ਤਾਂ ਸਮਝੌਤਾ ਹੋਣ ਦੀ ਉਮੀਦ ਹੈ, ਕਿਉਂਕਿ ਇਸ ਲੰਮੀ ਸਟ੍ਰਾਈਕ ਦੇ ਨਾਲ ਕੈਨੇਡਾ ਪੋਸਟ ਤੋਂ ਬਹੁਤ ਸਾਰੀਆਂ ਡਿਲੀਵਰੀਜ਼ ਜੋ ਨੇ ਉਹ ਪ੍ਰਾਈਵੇਟ ਪਲੇਅਰਸ ਵੱਲ ਗਈਆਂ ਨੇ। NRIs ਦੇ ਪ੍ਰਾਪਰਟੀਆਂ ਦੇ ਨਾਲ ਸੰਬੰਧਿਤ ਬਹੁਤ ਸਾਰੇ ਮਸਲੇ ਹੁੰਦੇ ਨੇ ਅਤੇ ਇਸ ਨੂੰ ਕਿਸ ਤਰ੍ਹਾਂ ਸੇਲ ਕੀਤਾ ਜਾ ਸਕਦਾ, ਇਸ ਸੰਬੰਧੀ ਨਿਊ ਸੋਲੂਸ਼ਨਸ ਫॉर NRI ਪ੍ਰਾਪਰਟੀਆਂ ਤੋਂ ਸੁਖੀ ਬਾਠ ਹੋਰਾਂ ਦੇ ਨਾਲ ਚੈਨਲ ਪੰਜਾਬੀ ਵੱਲੋਂ ਖਾਸ ਗੱਲਬਾਤ ਕੀਤੀ ਗਈ ਹੈ। ਕੈਨੇਡਾ, ਅਮਰੀਕਾ, ਇੰਗਲੈਂਡ, ਆਸਟ੍ਰੇਲੀਆ ਦੇ ਵਿੱਚ ਰਹਿੰਦੇ NRIs ਦੇ ਪ੍ਰਾਪਰਟੀਆਂ ਦੇ ਨਾਲ ਬਹੁਤ ਸਾਰੇ ਮਸਲੇ ਹੁੰਦੇ ਆ ਕਿ ਜਿਹੜੀ ਪਿੱਛੇ ਪ੍ਰਾਪਰਟੀ ਵੇਚਣੀ ਆ ਉਹਦੇ ਲਈ ਉੱਥੇ ਜਾਣਾ ਪਊਗਾ ਜਾਂ ਕੀ ਪ੍ਰੋਸੀਜਰ ਰਹੂਗਾ। ਸੋ ਇਹ ਜਾਣਨ ਦੇ ਲਈ ਅਸੀਂ ਨਿਊ ਸੋਲੂਸ਼ਨਸ ਫॉर NRI ਪ੍ਰਾਪਰਟੀਆਂ ਤੋਂ ਸੁਖੀ ਬਾਠ ਸਾਹਿਬ ਕੋਲੇ ਪਹੁੰਚੇ ਹਾਂ। ਬਾਠ ਸਾਹਿਬ, ਜਿੱਦਾਂ ਕੋਈ ਕੈਨੇਡਾ ਦੇ ਵਿੱਚ ਰਹਿੰਦਾ, ਉਹਦਾ ਬ੍ਰਦਰ ਅਮਰੀਕਾ ਦੇ ਵਿੱਚ ਰਹਿੰਦਾ ਤੇ ਪਿੱਛੇ ਪ੍ਰਾਪਰਟੀ ਸੇਲ ਕਰਨੀ ਹੈ, ਜ਼ਮੀਨ ਸੇਲ ਕਰਨੀ ਹੈ, ਤਾਂ ਕੀ ਇੰਡੀਆ ਜਾਣਾ ਜ਼ਰੂਰੀ ਹੈ ਜੀ?
ਹਾਂ, ਸਭ ਤੋਂ ਪਹਿਲਾਂ ਤੇ ਚੈਨਲ ਪੰਜਾਬੀ ਦੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹਾਂ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ, ਆਪਾਂ ਦੁਨੀਆ ਭਰ ਦੇ ਵਿੱਚ ਪੰਜਾਬੀ ਵਸੇ ਹੋਏ ਨੇ ਤੇ ਸਾਡੀਆਂ ਜਿਹੜੀਆਂ ਤਾਰਾਂ ਪੰਜਾਬ ਨਾਲ ਜੁੜੀਆਂ ਹੋਈਆਂ ਨੇ, ਸਾਡੇ ਦਿਲ ਵੀ ਪੰਜਾਬ ਨਾਲ ਜੁੜੇ ਹੋਏ ਨੇ ਤੇ ਸਾਡੀਆਂ ਪ੍ਰਾਪਰਟੀਆਂ ਵੀ ਪੰਜਾਬ ਦੇ ਵਿੱਚ ਨੇ। ਅਸੀਂ ਤਕਰੀਬਨ 17 ਸਾਲ ਹੋ ਗਏ ਨੇ ਸਾਨੂੰ ਨਿਊ ਸੋਲੂਸ਼ਨ ਫॉर NRI ਪ੍ਰਾਪਰਟੀਆਂ ਨੂੰ ਇਸ ਨਾਲ ਡੀਲ ਕਰਦੇ ਹਾਂ। ਅਸੀਂ ਤੁਹਾਡੀ ਜਾਇਦਾਦ ਕਿਸੇ ਤਰ੍ਹਾਂ ਦੀ ਵੀ ਜਾਇਦਾਦ ਹੈ, ਇੰਡਸਟਰੀਅਲ ਹੈ, ਕਮਰਸ਼ੀਅਲ ਹੈ, ਐਗਰੀਕਲਚਰ ਲੈਂਡ ਆ, ਕਿਸੇ ਤਰ੍ਹਾਂ ਦੀ ਵੀ ਜਾਇਦਾਦ ਹੈ, ਉਹਦੇ ਪ੍ਰਤੀ ਕੋਈ ਵੀ ਜੋ ਤੁਹਾਡਾ ਕੋਈ ਇਸ਼ੂ ਹੈ, ਕੋਈ ਮੁਸ਼ਕਲ ਆ ਰਹੀ ਆ, ਕੋਈ ਪਾਰਟੀਸ਼ਨ ਦਾ ਕੇਸ ਹੈ, ਉਹਦੇ ਲਈ ਅਸੀਂ ਇੱਥੇ ਕੈਨੇਡਾ ਦੇ ਵਿੱਚ ਬੈਠੇ ਤੁਹਾਡੀ ਪੂਰੀ ਮਦਦ ਕਰ ਸਕਦੇ ਹਾਂ ਔਰ ਬਿਨਾਂ ਪੰਜਾਬ ਜਾਣ ਤੋਂ ਜੀ।
ਜੀ, ਉਹਦਾ ਪ੍ਰੋਸੀਜਰ ਕੀ ਰਹਿੰਦਾ? ਕਈ ਵਾਰੀ ਕੋਈ ਜਿਹਦੀ ਪ੍ਰਾਪਰਟੀ ਆ ਉਹ ਡਰ ਜਾਂਦਾ ਕਿ ਇਸ ਤਰ੍ਹਾਂ ਕਿਵੇਂ, ਉਹਦਾ ਪ੍ਰੋਸੀਜਰ ਕੀ ਰਹਿੰਦਾ ਜੀ? ਸੇਫ ਹੁੰਦਾ ਸਾਰਾ ਕੁਝ?
ਹਾਂ, ਬਿਲਕੁਲ ਜੀ। ਇੱਕ ਤੇ ਕਹਿੰਦੇ ਹੁੰਦੇ ਜੀ, ਜਦੋਂ ਇੱਕ ਸੁਸਾਇਟੀ 'ਚ ਤੁਸੀਂ ਰਹਿੰਦੇ ਹੋ, ਤੁਹਾਡਾ ਇੱਕ ਨਾਮ ਹੁੰਦਾ, ਇੱਕ ਵਜੂਦ ਹੁੰਦਾ ਹੈ। ਬੜੀ ਔਖੀ ਜੌਬ ਹੈ ਵੈਸੇ ਪੰਜਾਬ ਦੇ ਵਿੱਚ ਜਾਇਦਾਦਾਂ ਨਾਲ ਡੀਲ ਕਰਨਾ। ਹਾਂ, ਪਰ ਉਹਦੇ ਨਾਲ ਜਿਹੜੀਆਂ ਦੋ ਚਾਰ ਗੱਲਾਂ ਮੈਂ ਜ਼ਰੂਰ ਤੁਹਾਡੇ ਦਰਸ਼ਕਾਂ ਨਾਲ ਸਾਂਝੀਆਂ ਕਰੂੰਗਾ ਕਿ ਸਾਨੂੰ ਜਿਹੜੀ ਪ੍ਰੋਬਲਮ ਆਉਂਦੀ, ਅਸਲ 'ਚ ਪ੍ਰੋਬਲਮ ਆਉਂਦੀ ਕਿੱਥੋਂ ਆ। ਸਾਡੀ ਜਿਹੜੀ ਪ੍ਰੋਬਲਮ ਆ, ਉਹ ਅਸੀਂ ਆਪ ਹੀ ਕ੍ਰੀਏਟ ਕੀਤੀ, ਕੋਈ 20 ਸਾਲ ਪਹਿਲਾਂ ਜਾਂ 30 ਸਾਲ ਪਹਿਲਾਂ ਕੀਤੀ ਆ। ਸਾਡੀ ਉੱਥੇ ਮੰਨ ਲਓ 5 ਕਿੱਲੇ ਐਗਰੀਕਲਚਰ ਲੈਂਡ ਹੈ, ਉਹ ਅਸੀਂ ਆਪਣੇ ਕਿਸੇ ਮੁਹੱਬਤੀ ਨੂੰ 15-20 ਸਾਲ ਪਹਿਲਾਂ ਦੇ ਦਿੱਤੀ, ਮੁੜ ਕੇ ਉਹਦੀ ਬਾਤ ਹੀ ਨਹੀਂ ਪੁੱਛੀ, ਨਾ ਉਹਦੇ ਕੋਲੋਂ ਕੋਈ ਰੈਂਟ ਲਿਆ, ਨਾ ਉਹਨੂੰ ਕਦੀ ਉਹਨੂੰ ਪਾਰਟੀਸ਼ਨ ਕਰਾਉਣ ਲਈ ਕਿਹਾ, ਕੋਈ ਨਹੀਂ ਭਰਾ ਆ, ਰਿਸ਼ਤੇਦਾਰ ਆ।
ਜੀ। ਜੀ।
ਹੁਣ ਅਸੀਂ ਅਚਾਨਕ ਜਾ ਕੇ ਉਹਨੂੰ ਕਹਿੰਦੇ ਮੇਰੀ ਜਾਇਦਾਦ ਛੱਡ ਦੇ। ਉਹ ਥੋੜ੍ਹੀ ਜਿਹੀ ਆਪੇ ਮੁਸ਼ਕਲ ਪਾ ਲਈ ਕਿ ਮੈਂ ਤਾਂ ਪਹਿਲਾਂ ਕਹੂੰਗਾ ਵੀ ਤੁਸੀਂ ਆਪਣੇ ਪਿਆਰਿਆਂ ਦੀ ਪੂਰੀ ਮਦਦ ਕਰੋ, ਪਰ ਪਹਿਲਾਂ ਆਪਣਾ ਹੱਕ ਕਲੈਕਟ ਕਰੋ, ਮਤਲਬ ਉਹਨਾਂ ਤੋਂ ਰੈਂਟ ਲਵੋ, ਫਿਰ ਉਸੇ ਦਿਨ ਬੇਸ਼ੱਕ ਉਹ ਰੈਂਟ ਉਹਨਾਂ ਦੀ ਜੇਬ 'ਚ ਸਾਈਡ 'ਤੇ ਪਾ ਦਿਓ, ਪਰ ਲਓ ਜ਼ਰੂਰ, ਰਾਈਟ।
ਜੀ।
ਫਿਰ ਇੱਕ ਹੋਰ ਵੱਡੀ, ਸਭ ਤੋਂ ਵੱਡੀ ਸਮੱਸਿਆ ਜਿਹੜੀ ਆ, ਸਾਡੇ ਬਜ਼ੁਰਗ ਬੜੇ ਇੱਥੇ ਆਏ ਹੋਏ ਨੇ, ਜਾਇਦਾਦਾਂ ਉਹਨਾਂ ਦੇ ਨਾਂ ਹੀ ਨੇ, ਬਜ਼ੁਰਗ ਚਾਹੁੰਦੇ ਨਹੀਂ ਹਾਲੇ ਉਹ ਟ੍ਰਾਂਸਫਰ ਕਰਨਾ, ਉਹ ਆਪਣੀ ਸਿਕਿਉਰਿਟੀ ਲੱਭ ਰਹੇ ਨੇ ਜਾਂ ਕੁਝ ਵੀ ਰੀਜ਼ਨ, ਜਿਹੜਾ ਕਿ ਬੜਾ ਜੈਨੂਅਨ ਹੈ। ਜਿਹੜੀ ਉਹਨਾਂ ਦੀ ਵਸੀਅਤ ਹੈ, ਸਾਡੇ ਤੁਸੀਂ ਸੱਚ ਜਾਣਿਓ 75% ਕੈਨੇਡਾ ਜਿਹੜੇ ਸਾਡੇ ਬਜ਼ੁਰਗ ਰਹਿ ਰਹੇ ਨੇ, ਉਹ ਹੁਣ ਸਿਆਣੇ ਹੋ ਗਏ ਨੇ, ਉਹਨਾਂ ਕੋਲ ਟਰੈਵਲ ਨਹੀਂ ਕਰ ਹੋਣਾ, ਉਹ ਦੇਸ਼ ਜਾ ਨਹੀਂ ਸਕਦੇ, ਪਰ ਉਹਨਾਂ ਨੇ ਵਸੀਅਤ ਵੀ ਨਹੀਂ ਲਿਖੀ।
ਜੀ।
ਉਹ ਜਿਹੜੀ ਸਭ ਤੋਂ ਵੱਡੀ ਮੁਸ਼ਕਲ ਇਹ ਆਉਂਦੀ ਆ ਜਦੋਂ ਸਾਡੇ ਬਜ਼ੁਰਗ ਇਸ ਦੁਨੀਆ ਤੋਂ ਚੜ੍ਹਾਈ ਕਰ ਜਾਂਦੇ ਨੇ, ਸਾਨੂੰ ਉਹ ਵਿਛੋੜਾ ਦੇ ਜਾਂਦੇ ਨੇ, ਤੇ ਬਾਅਦ ਦੇ ਵਿੱਚ ਕਰਕੇ ਉਹਨਾਂ ਨੇ ਉਹਦਾ ਕੋਈ ਕਲੀਅਰ ਕੱਟ ਨਹੀਂ ਕੀਤਾ ਹੋਇਆ ਆਪੇ ਮੈਂ ਕਿਹਨੂੰ ਕੀ ਦੇਣਾ। ਫਿਰ ਉਹ ਪਰਿਵਾਰ 'ਚ ਲੜਾਈ ਵੱਧ ਜਾਂਦੀ ਹੈ, ਕੋਈ ਕਹਿੰਦਾ ਮੈਨੂੰ ਆਹ ਦਿਓ, ਕੋਈ ਕਹਿੰਦਾ ਮੈਨੂੰ ਆਹ ਦਿਓ। ਸੋ ਇੱਕ ਇਹ ਮੇਰੀ ਬੜੀ ਹੰਬਲ ਹੰਬਲ ਰਿਕੁਐਸਟ ਆ ਬਜ਼ੁਰਗਾਂ ਨੂੰ, ਜਿਹੜੀ ਵਸੀਅਤ ਹੁੰਦੀ ਆ, ਵਸੀਅਤ ਤੁਹਾਡੇ ਇਸ ਦੁਨੀਆ ਤੋਂ ਤੁਰ ਜਾਣ ਤੋਂ ਬਾਅਦ ਹੀ ਲਾਗੂ ਹੁੰਦੀ ਆ, ਪਹਿਲਾਂ ਤੁਹਾਡੀ ਜਾਇਦਾਦ ਨੂੰ ਕੋਈ ਕੁਛ ਨਹੀਂ ਕਰ ਸਕਦਾ। ਉਹ ਜ਼ਰੂਰ ਲਿਖ ਕੇ ਰੱਖੋ ਤੁਸੀਂ। ਤੀਸਰਾ ਜਿਹੜਾ ਮੈਂ ਖਾਸ ਕਰ ਕਹੂੰਗਾ ਵੀ ਜੇ ਤੁਸੀਂ ਜਾਇਦਾਦ ਵੇਚਣੀ ਚਾਹੁੰਦੇ ਹੋ ਤੇ ਉਹਦੇ ਜਿਹੜੇ ਵਧੀਆ ਮੁੱਲ ਤੁਹਾਨੂੰ ਤਾਂ ਪੈ ਸਕਦਾ ਜੇ ਉਹ ਜਾਇਦਾਦ ਦੇ ਵਿੱਚ ਕੋਈ ਮਸਲਾ ਨਹੀਂ ਹੈ, ਕੋਈ ਰੌਲਾ ਨਹੀਂ ਹੈ, ਜਾਂ ਉਹ ਜ਼ਮੀਨ ਵੰਡੀ ਹੋਈ ਨਹੀਂ ਹੈ। ਮੰਨ ਲਓ ਤੁਸੀਂ ਦੋ ਭਰਾਵਾਂ ਦੀ ਜ਼ਮੀਨ ਹੈ, 10 ਕਿੱਲੇ ਪੈਲੀ ਆ, ਤੇ ਉਹ ਇੱਕ ਵੇਚਣਾ ਚਾਹੁੰਦਾ, ਇੱਕ ਨਹੀਂ ਵੇਚਣਾ ਚਾਹੁੰਦਾ, ਤੇ ਵਧੀਆ ਗੱਲ ਇਹ ਆ ਕਿ ਉਹ ਦੋਵੇਂ ਭਰਾ ਬਹਿ ਕੇ ਉਹਨੂੰ ਪਹਿਲਾਂ ਵੰਡ ਲੈਣ।
ਜੀ।
ਵੇਚ ਤੇ ਉਹ ਬਿਨਾਂ ਵੰਡਣ ਤੋਂ ਵੀ ਸਕਦਾ ਇੱਕ ਭਰਾ, ਪਰ ਉਹਦਾ ਫਿਰ ਮੁੱਲ ਨਹੀਂ ਪੈਂਦਾ, ਰਾਈਟ? ਸੋ ਇਦਾਂ ਦੇ ਛੋਟੇ ਛੋਟੇ ਜਿਹੜੇ ਨੁਕਤੇ ਨੇ, ਇਹ ਦੁਬਾਰਾ ਜਿਹੜਾ ਸਾਡੀ ਕੰਪਨੀ ਹੈਗੀ ਆ, ਪੂਰਾ ਸਟਾਫ ਹੈ, ਜੇ ਤੁਹਾਨੂੰ ਤੁਹਾਡੀ ਜਾਇਦਾਦ ਦਾ ਪਤਾ ਨਹੀਂ ਲੱਗਦਾ ਕਿੱਥੇ ਆ, ਕਿੰਨੀ ਆ, ਉਹਦੀ ਓਨਰਸ਼ਿਪ ਨਹੀਂ ਮਿਲ ਰਹੀ, ਫਰਦ ਨਹੀਂ ਮਿਲ ਰਹੀ, ਉਹਦੀ ਨਕਸ਼ਾ ਨਹੀਂ ਮਿਲ ਰਿਹਾ, ਉਹ ਇਹ ਸਾਰੀਆਂ ਚੀਜ਼ਾਂ ਲਈ ਸਾਨੂੰ 604-580-1000 ਤੇ ਕਾਲ ਕਰ ਲੈਣ, ਤੇ ਇਹ ਸਰਵਿਸ ਸਾਰੀਆਂ ਫ੍ਰੀ ਨੇ। ਅਸੀਂ ਤੁਹਾਨੂੰ ਫ੍ਰੀ ਆਫ ਚਾਰਜ ਦੇ ਵਿੱਚ ਤੁਹਾਡੀ ਜਾਇਦਾਦ ਲੱਭ ਕੇ ਦੇ ਸਕਦੇ ਹਾਂ, ਉਹਦੀ ਓਨਰਸ਼ਿਪ ਲੱਭ ਕੇ ਦੇ ਸਕਦੇ ਹਾਂ, ਫਿਰ ਉਹਦੀ ਵੈਲਿਊਏਸ਼ਨ ਕਰਾ ਸਕਦੇ ਵੀ ਇਹ ਜਾਇਦਾਦ ਇੰਨੇ ਦੀ ਹੈ। ਤੇ ਐਂਡ ਤੇ ਜਿਹੜੀ ਮੈਂ ਹੋਰ ਗੱਲ ਇਹਦੇ 'ਚ ਐਡ ਕਰਨਾ ਚਾਹੂੰਗਾ ਵੀ ਜੇ ਉਹ ਜਾਇਦਾਦ ਤੁਸੀਂ ਵੇਚਣੀ ਵੱਟਣੀ ਹੈ ਤੇ ਉਹਦੇ ਵਿੱਚ ਅਸੀਂ ਤੁਹਾਡੀ ਪੂਰੀ ਮਦਦ ਕਰਦੇ ਹਾਂ। ਮੇਰੇ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਵਧੀਆ ਟੀਮਾਂ ਜੁੜੀਆਂ ਹੋਈਆਂ ਨੇ, ਤੁਸੀਂ ਸਾਡੇ ਨਾਲ ਸੰਪਰਕ ਕਰ ਲਓ, ਇੱਕ ਵਧੀਆ ਵੈਲਿਊਏਸ਼ਨ ਉਹਦੀ ਕਰਾ ਦਾਂਗੇ। ਜੇ ਤੁਹਾਨੂੰ ਪੁੱਗਦਾ ਏ, ਤੁਸੀਂ ਜਾ ਕੇ ਵੀ ਉਹਦਾ ਸਾਰਾ ਕੁਝ ਕਰ ਸਕਦੇ ਹੋ, ਜਾਂ ਕੈਨੇਡਾ ਬੈਠੇ ਵੀ ਉਸ ਪ੍ਰਾਪਰਟੀ ਦੀ ਜਿਹੜੀ ਜਾਇਦਾਦ ਆ, ਸਾਰਾ ਕੰਮ ਕਾਨੂੰਨੀ ਤੌਰ ਤੇ ਸੁੱਖੀ ਬਾਠ ਵੱਲੋਂ ਕੀਤਾ ਜਾਂਦਾ ਹੈ, ਜੋ ਲਾਅ ਸਾਨੂੰ ਆਰਡਰ ਹੁੰਦਾ ਹੈ। ਟੈਕਸ ਆ, ਜੇ ਤੁਸੀਂ ਟੈਕਸ ਬਚਾਉਣਾ ਮੰਗਦੇ ਹੋ, ਟੈਕਸ ਨਹੀਂ ਦੇਣਾ ਚਾਹੁੰਦੇ, ਪਲੀਜ਼ ਸਾਨੂੰ ਕਾਲ ਨਾ ਕਰਿਓ।
ਜੀ।
ਕਿਉਂ ਅਸੀਂ ਕੈਨੇਡਾ ਵਿੱਚ ਰਹਿੰਦੇ 50 ਸਾਲ ਹੋ ਗਏ, we going with the Canadian rules and very clear cut deals.
ਹੁਣ ਦੇਖਦੇ ਹਾਂ ਐਡਮਿੰਟਨ ਤੋਂ ਕੁਲਮੀਤ ਸਿੰਘ ਸੰਘਾ ਹੋਰਾਂ ਦੀ ਖਾਸ ਰਿਪੋਰਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਖਬਰ ਲੈ ਕੇ ਤੁਹਾਡੇ ਲਈ ਹਾਜ਼ਰ ਹੋ ਰਿਹਾ।
ਖਬਰ ਇਹ ਹੈ ਕਿ ਸਾਡੇ ਸੂਬੇ ਦੇ ਵਿੱਚ 6 ਅਕਤੂਬਰ ਤੋਂ ਟੀਚਰਸ ਦੀ ਸਟ੍ਰਾਈਕ ਜਿਹੜੀ ਸੀ ਚੱਲ ਰਹੀ ਸੀਗੀ ਔਰ ਜਿਹੜੇ 51,000 ਦੇ ਕਰੀਬ ਟੀਚਰ ਹੈ ਜਿਹੜੇ ਸਟ੍ਰਾਈਕ ਤੇ ਗਏ ਹੋਏ ਸੀਗੇ, ਔਰ ਜਦੋਂ ਉਹ ਸਟ੍ਰਾਈਕ ਤੇ ਗਏ ਤੇ ਕੋਈ 95% ਤੋਂ ਵੀ ਉੱਤੇ ਟੀਚਰਸ ਨੇ ਵੋਟ ਪਾਈ ਸੀ ਸਟ੍ਰਾਈਕ ਤੇ ਜਾਣ ਦੇ ਹੱਕ ਵਿੱਚ, ਔਰ ਕੋਈ 7.5 ਲੱਖ ਦੇ ਨੇੜੇ ਤੇੜੇ ਬੱਚੇ ਆ ਜੀ ਜਿਹੜੇ ਘਰਾਂ ਦੇ ਵਿੱਚ ਬੈਠੇ ਨੇ, 3 ਹਫ਼ਤੇ ਹੋ ਗਏ ਸੀਗੇ। ਨੈਗੋਸ਼ੀਏਸ਼ਨਸ ਦੀ ਗੱਲ ਜਿਹੜੀ ਸੀਗੀ ਵਿੱਚ ਗੱਲਬਾਤ ਹੋਈ, ਫਿਰ ਟੁੱਟ ਗਈ। ਹੁਣ ਸਰਕਾਰ ਨੇ ਕੀ ਕੀਤਾ, ਮੰਗਲਵਾਰ ਦੀ ਸਵੇਰ ਨੂੰ ਬਿੱਲ 2 ਨਾਂ ਦਾ ਇੱਕ ਉਹਨਾਂ ਨੇ ਬਿੱਲ ਲਿਆਂਦਾ, ਜਿਹਦੇ ਵਿੱਚ ਨਾਟ ਵਿਦ ਸਟੈਂਡਿੰਗ ਕਲਾਜ਼ ਯੂਜ਼ ਕਰਕੇ ਉਹਨਾਂ ਨੇ ਟੀਚਰਸ ਨੂੰ ਹੁਕਮ ਦੇ ਦਿੱਤਾ ਕਿ ਤੁਸੀਂ ਮੁੜ ਕੇ ਕਲਾਸਰੂਮਾਂ ਵਿੱਚ ਪਹੁੰਚੋ ਤੇ ਜਿਹੜੇ ਸਕੂਲ ਆ ਉਹਨਾਂ ਨੂੰ ਓਪਨ ਕੀਤਾ ਜਾਏ। ਤੇ ਅੱਜ ਜਿੰਨੇ ਵੀ ਸਕੂਲ ਬੋਰਡ ਹੈਗੇ ਆ ਜੀ, ਸਕੂਲ ਬੋਰਡ ਨੇ ਔਰ ਅਧਿਆਪਕਾਂ ਨੇ ਜਿਹੜੇ ਬੱਚੇ ਆ ਉਹਨਾਂ ਦੇ ਪੇਰੈਂਟਸ ਨੂੰ ਈਮੇਲਾਂ ਰਾਹੀਂ ਭੇਜਣਾ ਸ਼ੁਰੂ, ਮਤਲਬ ਸੁਨੇਹੇ ਭੇਜਣੇ ਸ਼ੁਰੂ ਕਰ ਦਿੱਤੇ ਕਿ ਬੁੱਧਵਾਰ ਦੀ ਸਵੇਰ ਨੂੰ ਜਿਹੜੇ ਸਕੂਲ ਆ ਉਹ ਖੁੱਲ੍ਹ ਜਾਣੇ ਆ ਤੇ ਤੁਸੀਂ ਬੱਚਿਆਂ ਨੂੰ ਸਕੂਲਾਂ ਵਿੱਚ ਭੇਜਣਾ ਹੈਗਾ। ਜਿਹੜੇ ਮਿਸਟਰ ਸ਼ਿਲਿੰਗ ਹੁਰੀ ਨੇ ATA ਦੇ ਪ੍ਰੈਜ਼ੀਡੈਂਟ, ਉਹਨਾਂ ਨੇ ਕਿਹਾ ਵੀ ਅਸੀਂ ਹਾਲ ਦੀ ਘੜੀ ਜਿਹੜੀ ਗੱਲਬਾਤ ਹੈਗੀ ਆ ਵੀ ਅਸੀਂ ਕਾਨੂੰਨ ਦੀ ਪਾਲਣਾ ਕਰਾਂਗੇ, ਜੋ ਸਾਨੂੰ ਕਿਹਾ ਗਿਆ ਅਸੀਂ ਜਾਵਾਂਗੇ, ਜਿਹੜੀ ਹੈ ਸਟ੍ਰਾਈਕ ਉਹ ਖਤਮ ਹੋ ਜਾਏਗੀ। ਪਰ ਉਹ ਕਹਿੰਦੇ ਵੀ ਇਹ ਸਾਡਾ ਸੰਘਰਸ਼ ਜਿਹੜਾ ਉਹ ਖਤਮ ਨਹੀਂ ਹੋਇਆ। ਔਰ ਉਹਨਾਂ ਦੇ ਨਾਲ ਜਿਹੜੀਆਂ ਦੂਸਰੀਆਂ ਯੂਨੀਅਨਸ ਹੈਗੀਆਂ, ਬਾਕੀ ਦੀ ਲੇਬਰ ਮੂਵਮੈਂਟ ਹੈ ਜੀ, ਉਹ ਸਾਰੀ ਦੀ ਸਾਰੀ ਟੀਚਰਸ ਦੇ ਨਾਲ ਆ ਖੜੀ ਹੋਈ ਆ। ਔਰ ਉਹ ਕਹਿੰਦੇ ਵੀ ਅਸੀਂ ਅਨਪ੍ਰੈਸੀਡੈਂਟਡ ਐਕਸ਼ਨ ਜਿਹੜਾ ਆਉਣ ਵਾਲੇ ਦਿਨਾਂ ਵਿੱਚ ਲਵਾਂਗੇ, ਜਾਂ ਉਹ ਹੋ ਸਕਦਾ ਕਿ ਪ੍ਰੋਵਿੰਸ ਵਾਈਡ ਜਿਹੜੇ ਆ ਇਹ ਐਕਸ਼ਨ ਲਏ ਜਾਣ। ਉਹ ਕਹਿੰਦੇ ਵੀ ਇਹ ਜਿਹੜਾ ਸਰਕਾਰ ਨੇ ਨਾਟ ਵਿਦ ਸਟੈਂਡਿੰਗ ਕਲਾਜ਼ ਯੂਜ਼ ਕਰਕੇ ਟੀਚਰਸ ਦੇ ਹੱਕਾਂ ਤੇ ਉੱਤੇ ਕਿਸਮ ਦਾ ਜ਼ੋਰ ਅਜਮਾਇਆ ਆਪਣਾ, ਉਹ ਕਹਿੰਦੇ ਵੀ ਇਹ ਹੋ ਸਕਦਾ ਗਾਹਾਂ ਆਉਣ ਵਾਲੇ ਬਾਕੀ ਵੀ ਜਿਹੜੇ ਲੇਬਰ ਯੂਨੀਅਨਸ ਹੈਗੀਆਂ ਜਾਂ ਮੂਵਮੈਂਟ ਆ, ਉਹ ਵੀ ਕੋਈ ਖਤਰੇ ਤੋਂ ਬਾਹਰ ਨਹੀਂ ਹੈ, ਉਹਨਾਂ ਲਈ ਵੀ ਇਹ ਗੱਲ ਹੋਣੀ ਆ। ਸੋ ਇਹ ਹੁਣੇ ਹੀ ਮੌਕਾ, ਉਹ ਕਹਿੰਦੇ ਵੀ ਇਸ ਗੱਲ ਨੂੰ ਰੋਕਿਆ ਜਾਏ। ਸੋ ਜਿਹੜੇ ATA ਆ ਉਹ ਆਪਣੇ ਵਕੀਲਾਂ ਨਾਲ ਗੱਲਬਾਤ ਵੀ ਕਰ ਰਹੇ ਨੇ, ਕੀ ਕਹਿੰਦੇ ਨੇ ਆਉਣ ਵਾਲੇ ਦਿਨਾਂ 'ਚ ਪਤਾ ਲੱਗੇਗਾ। ਔਰ ਨਾਲ ਦੀ ਨਾਲ ਜਿਹੜੇ ਗਿਲ ਮਕਾਵਨ ਹੋਰੀ ਨੇ ਦੂਸਰੀਆਂ ਯੂਨੀਅਨਸ ਦੇ ਮੁਖੀ, ਉਹ ਕਹਿ ਰਹੇ ਨੇ ਕਿ ਅਸੀਂ ਅਨਪ੍ਰੈਸੀਡੈਂਟਡ ਜਿਹੜਾ ਇਸ ਗੱਲ ਦਾ ਰਿਸਪੌਂਸ ਦਿਆਂਗੇ, ਕਿਉਂਕਿ ਇਹ ਇੱਕ ਕਿਸਮ ਦਾ ਕਹਿੰਦੇ ਵੀ ਜਿਹੜੀ ਲੇਬਰ ਮੂਵਮੈਂਟ ਆ ਉਹਦੇ ਹੱਕਾਂ ਦੇ ਉੱਤੇ ਇਹ ਇੱਕ ਕਿਸਮ ਦਾ ਡਾਕਾ ਮਾਰਿਆ ਜਾ ਰਿਹਾ ਹੈ ਡੈਨੀਅਲ ਸਮਿਥ ਦੀ ਸਰਕਾਰ ਵੱਲੋਂ, ਕਿਉਂਕਿ ਕਹਿੰਦੇ ਵੀ ਜਿਹੜਾ ਵੀ ਨੈਗੋਸ਼ੀਏਸ਼ਨਸ ਰਾਹੀਂ ਗੱਲਬਾਤ ਹੋਣੀ ਚਾਹੀਦੀ ਸੀ ਉਹਦੇ ਲਈ ਸਰਕਾਰ ਜਿਹੜੀ ਆ ਪਿੱਛੇ ਹਟਦੀ ਆ। ਔਰ ਉਹ ਕਹਿੰਦੇ ਵੀ ਅਸੀਂ ਸਟੂਡੈਂਟਸ ਦੀ ਭਲਾਈ ਦੀ ਗੱਲ ਕਰਦੇ ਸੀਗੇ ਵੀ ਜਿਹੜੀਆਂ ਕਲਾਸਾਂ ਇੰਨੀਆਂ ਜ਼ਿਆਦਾ ਨੰਬਰ ਨੇ ਬੱਚਿਆਂ ਦੇ, ਉਹਦੇ ਵਿੱਚ ਬੱਚਿਆਂ ਨੂੰ ਇੰਨੀ ਅਟੈਂਸ਼ਨ ਨਹੀਂ ਦੇ ਸਕਦੇ, ਜਿਹਦਾ ਕਰਕੇ ਟੀਚਰਸ ਕਾਫੀ ਸਟ੍ਰੈਸਫੁਲ ਸੀਗੇ। ਔਰ ਦੂਸਰਾ ਉਹ ਕਹਿੰਦੇ ਵੀ ਜਿਹੜੇ ਕਈ ਬੱਚਿਆਂ ਨੂੰ ਕਈ ਤਰ੍ਹਾਂ ਦੀਆਂ ਵੱਖਰੀਆਂ ਵੱਖਰੀਆਂ ਲੋੜਾਂ ਹੁੰਦੀਆਂ, ਉਹਦੇ ਲਈ ਟੀਚਰ ਵੀ ਜ਼ਿਆਦਾ ਔਰ ਟੀਚਰ ਦੇ ਜਿਹੜੇ ਸਹਾਇਕ ਹੁੰਦੇ ਉਹਨਾਂ ਦੀ ਵੀ ਜ਼ਰੂਰਤ ਹੈ। ਹਾਲਾਂਕਿ ਸਰਕਾਰ ਨੇ ਕਿਹਾ ਸੀ ਅਸੀਂ 3000 ਟੀਚਰ ਜਿਹੜਾ ਜੀ ਉਹ ਕਰਾਂਗੇ, ਉਹ ਕਹਿੰਦੇ 2700 ਟੀਚਰ ਤਾਂ ਇਕੱਲਾ ਕੈਲਗਰੀ ਵਿੱਚ ਚਾਹੀਦਾ ਐਕਸਟਰਾ, ਜੇ ਹਿਸਾਬ ਨਾਲ ਨੰਬਰ ਵਧੇ ਹੋਏ ਨੇ। ਸੋ ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਨੇ ਜੀ। ਬਾਕੀ ਜਿਹੜੀ ਗੱਲਬਾਤ ਆ ਆਉਣ ਵਾਲੇ ਦਿਨਾਂ ਵਿੱਚ ਪਤਾ ਲੱਗੇਗੀ, ਪਰ ਹਾਲ ਦੀ ਘੜੀ ਕੱਲ੍ਹ ਤੋਂ ਜਿਹੜੇ ਸਕੂਲ ਨੇ ਉਹ ਫੇਰ ਆਰੰਭ ਹੋ ਰਹੇ ਨੇ ਅਲਬਰਟਾ ਦੇ ਵਿੱਚ, ਪਬਲਿਕ ਸਕੂਲ ਤੇ ਜਿਹੜੇ ਦੂਸਰੇ ਸਕੂਲ ਹੈਗੇ ਆ ਜੀ। ਚੈਨਲ ਪੰਜਾਬੀ ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।